जय श्री कृष्ण जय श्री राधे ठाकुर जी का आशीर्वाद सदा सत सद पर बना रहे बांके बिहारी कृपा सदा सत सद पर बनी रहे दोस्तों मैं तो अपना अमित अरोड़ा हिंदू जाट शिवसरा पंजाब तो दोस्तों मेरा लाइव होने का मुद्दा आज तुम्हारे नाल विचार सांझे करण दा मुद्दा सीगा कि देखो कि किता कुछ शरारती आंसर जेड़े जानके पंजाब दा माहौल खराब कर रहे दोस्तों बार-बार इकੋ ਹੀ ਗੱਲ ਪੰਜਾਬ ਦੀ ਧਰਤੀ ਤੇ ਹੁੰਦੀ ਵੀ ਐ ਕਿ ਬੰਦੀ ਸਿੰਘਾਂ ਦੀ ਰਿਹਾਈ ਕਰੋ ਬਾਰ-ਬਾਰ ਆਪਾਂ ਦੋਸਤੋ ਇਸ ਚੀਜ਼ ਨੂੰ ਕਿਉਂ ਨਹੀਂ ਮੰਨਦੇ ਕਿ ਉਹ ਬੰਦੀ ਸਿੰਘ ਨਹੀਂ ਐ ਉਹ ਅੰਤਰਕਵਾਦੀ ਐ ਟੈਰਰਿਸਟ ਐ ਕਿਉਂਕਿ ਮੈਂ ਵੀ ਇਹ ਕਾਂਟਕਵਾਦ ਪੀੜਦਾ ਮੇਰਾ ਦਿਲ ਦੁਖਦਾ ਜਦੋਂ ਮੈਂ ਇਹ ਵੀਡੀਓ ਇਹਨਾਂ ਦੀ ਦੇਖਦਾ ਆਂ ਅੱਜ ਜਿਹੜਾ ਦੋਸਤੋ ਇਹਨਾਂ ਨੇ ਐਲਾਨ ਕੀਤਾ ਤਿੰਨ-ਤਿੰਨ ਦੋ-ਦੋ ਘੰਟੇ ਟੋਲ ਪੁਲਾਜਾ ਬੰਦ ਕਰਨ ਦਾ ਦੋਸਤੋ ਇਹ ਚੀਜ਼ ਤੁਸੀਂ ਦੇਖੋ ਕਿ ਨੁਕਸਾਨ ਕਿਦਾਂ ਵੈ ਨੁਕਸਾਨ ਕਿਦਾਂ ਵੈ ਦੋਸਤੋ ਇਹ ਚੀਜ਼ ਦੇਖੋ ਆਪਾਂ ਵਧੀਆ-ਵਧੀਆ ਸੜਕਾਂ ਮੰਗਦੇ ਆ ਵਧੀਆ-ਵਧੀਆ ਰੋਡ ਮੰਗਦੇ ਆ ਅੱਜ ਇਹ ਲੋਕ ਜਾਣ ਕੇ ਧਰਨਾ ਲਗਾ ਕੇ ਉੱਥੇ ਬੈਠੇ ਨੇ ਕਹਿੰਦੇ ਕਿ ਟੋਲ ਪੁਲਾਜਾ ਫਰੀ ਹੈ ਤਿੰਨ ਘੰਟੇ ਲਈ ਕਹ ਰਹੇ ਨੇ ਕਿ ਬੰਦੀ ਸੰਧ ਰੇਹਾ ਕਰੋ ਇਸ ਲਈ ਮੁਹਾਲੀ ਇਹ ਲੋਕ ਕਾਫੀ ਟਾਈਮ ਦੇ ਬੈਠੇ ਨੇ ਕਾਹਦੀ ਹਰ ਲਈ ਕਿ ਬੰਦੀ ਸਿੰਘਾਂ ਨੂੰ ਰਿਹਾ ਕਰੋ ਦੋਸਤੋ ਗੱਲ ਸਾਰਨਾ ਵੱਡੀ ਇਹ ਹੈ ਕਿ ਇਹਨਾਂ ਦੀ ਮਨਸ਼ਾ ਕੀ ਹੈ ਇਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਉਹ ਬੰਦੀ ਸਿੰਘ ਨਹੀਂ ਹੈ ਉਹ ਅੰਤਖਵਾਦੀ ਨੇ ਜਿਹੜਾ ਜਾਣ ਕੇ ਪੰਜਾਬ ਦਾ ਮਾਹੌਲ ਮਤਲਬ ਉਹ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਸੀਗਾ ਸਾਡੇ ਸ਼ਹੀਦ ਸਰਦਾਰ ਬੀਨ ਸਿੰਘ ਜੀ ਬੱਬਰ ਸ਼ੇਰ ਉਹਨਾਂ ਨੂੰ ਸ਼ਹੀਦ ਕੀਤਾ ਸੀਗਾ ਹਵਾਰਾ ਜਿਹੜਾ ਅੰਤਕਵਾਦੀ ਰਾਜੋਆਣਾ ਜਿਹੜਾ ਅੰਤਕਵਾਦੀ ਇਹ ਲੋਕ ਉਹਨਾਂ ਦੀ ਰਿਹਾਈ ਮੰਗ ਰਹੇ ਆ ਤੁਸੀਂ ਹਸਾਬ ਲਗਾਓ ਜੱਗੀ ਜੋਲ ਸੀਗਾ ਜੱਗੀ ਜੋਲ ਤੁਸੀਂ ਨਾਮ ਸੁਣਿਆ ਹੋਣਾ ਕਿ ਯੂਕੇ ਦੀ ਸਰਕਾਰਾਂ ਵੀ ਉਹਦੇ ਮਗਰ ਲੱਗੀਆਂ ਸੀਗੀਆਂ ਯੂਕੇ ਦੀ ਸਰਕਾਰਾਂ ਨੇ ਵੀ ਕਿਹਾ ਸੀਗਾ ਕਿ ਇਹ ਬੰਦੀ ਛੇਂਜਾਂ ਇਹਨੂੰ ਰਿਹਾ ਕਰੋ ਇਹਨੂੰ ਜਾਨ ਛੱਡੋ ਉਹਦਾ ਕਸੂਰ ਕੀ ਸੀਗਾ ਉਹਨੇ ਮੇਰੇ ਤੇ ਗੋਲੀ ਚਲਵਾਈ ਸੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ ਜਦੋਂ ਮੈਂ ਵੀਡੀਓ ਦੇਖਦੇ ਨਾ ਕਿ ਬੰਦੀ ਛੇਂਜ ਰਿਹਾ ਕਰੋ ਬੱਤੀ ਨੇ ਰਿਹਾ ਕਰੋ ਮੇਰਾ ਕੂਲ ਖੋਲ ਦੇ ਕੀ ਇਹ ਅੰਤਖਵਾਦੀ ਹੈ ਜਿਨ੍ਹਾਂ ਦੀ ਬਦੌਲਤ ਕਿੰਨਾ ਕਈਆਂ ਦੇ ਘਰ ਖਰਾਬ ਹੋਏ ਮੇਰਾ ਘਰ ਖਰਾਬ ਹੋਇਆ ਅੱਜ ਦੇਖੋ ਮੇਰੇ ਬੱਚੇ ਵੀ ਮੇਰੇ ਤੋਂ ਦੂਰ ਨੇ ਕਿੰਨਾਂ ਦੀ ਬਦੌਲਤ ਜਿਹੜੇ ਅੰਤਖਵਾਦੀ ਜੇਲ੍ਹਾਂ 'ਚ ਬੈਠੇ ਨੇ ਜੱਗੀ ਝੋਲ ਵਰਗੇ ਹਮਾਰੇ ਵਰਗੇ ਰਾਜੂਵਾਨਾ ਵਰਗੇ ਜਾਂ ਹੋਰ ਅੰਤਖਵਾਦੀ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਸਰਦਾਰ ਵੱਡਾ ਮਾਨ ਸਾਹਿਬ ਨੂੰ ਇੱਕ ਚੀਜ਼ ਕਹਿਣਾ ਬੇਨਤੀ ਕਰਨਾ ਮਾਨ ਸਾਹਿਬ ਤੁਸੀਂ ਇੱਕ ਡਾਇਮੰਡ ਸੀਐਮਓ ਜਿਹੜੇ ਬੈਠੇ ਨੇ ਧਰਨੇ ਲਾ ਲਾ ਕੇ ਹਰ ਪਾਸੇ ਜਿਹੜੇ ਕਹਿ ਰਹੇ ਨੇ ਵੱਡੀਆਂ-ਵੱਡੀਆਂ ਗੱਲਾਂ ਕਿ ਬੰਦੀ ਸਿੰਘ ਰਹਾ ਕਰੋ ਬੰਦੀ ਸਿੰਘ ਰਹਾ ਕਰੋ ਇਹ ਕਾਹਦੇ ਲਈ ਬੈਠੇ ਨੇ ਮਾਨ ਸਾਹਿਬ ਤੁਹਾਡੀ ਸਰਕਾਰ ਹੈ ਪੰਜਾਬ ਦੇ ਵਿੱਚ ਤੁਹਾਡੇ ਤੇ ਮਾਣ ਕਰਦੇ ਆ ਅਸੀਂ ਕਿ ਸਾਨੂੰ ਪਤਾ ਤੁਸੀਂ ਤੁਹਾਨੂੰ ਪੰਜਾਬ ਦਾ ਇੱਕ ਵਧੀਆ ਸ਼ਾਸਨ ਚਲਾਇਆ ਪੰਜਾਬ ਵਿੱਚ ਤੁਸੀਂ ਡਾਇਮੰਡ ਸੀਐਮਓ ਤੁਹਾਡੀ ਅਸੀਂ ਤਾਰੀਫ਼ ਕਰਦਾ ਹਰ ਕਿਤੇ ਅਸੀਂ ਤਾਰੀਫ਼ ਹਰ ਕਿਤੇ ਤਾਰੀਫ਼ ਕਰਕੇ ਕਹਿੰਦਾ ਸਾਡੇ ਸਾਡੇ ਪੰਜਾਬ ਨੂੰ ਵਧੀਆ ਸੀਐਮ ਮਿਲਿਆ ਸਾਡੇ ਦੇਸ਼ ਨੂੰ ਵਧੀਆ ਪੀਣ ਮਿਲਿਆ ਪਰ ਇਹ ਸ਼ਰਾਰਤੀ ਅੰਸਰ ਜਾਣ ਜਾਣ ਕੇ ਜਾਣ ਜਾਣ ਕੇ ਸਦਾ ਦਿਲ ਦੁਖਦਾ ਕਿ ਜਦੋਂ ਟੋਲ ਇਮਪਲੋਏ ਤੇ ਬਹਿ ਜਾਣਗੇ ਜਾ ਕੇ ਟੋਲ ਪਲਾਇਆ ਫ੍ਰੀ ਹੋ ਗਿਆ ਜੱਦੀ ਵੱਡੀਆਂ ਵੱਡੀਆਂ ਕੰਪਨੀਆਂ ਠੇਕ ਕੇ ਲਿੱਤੇ ਨੁਕਸਾਨ ਤੇ ਉਹਨਾਂ ਦਾ ਹੋ ਰਿਹਾ ਨਾ ਇਹਨਾਂ ਦਾ ਕੀ ਜਾ ਰਿਹਾ ਬੜਾ ਵੱਡਾ ਸਵਾਰ ਹੈ ਇਹਨਾਂ ਦਾ ਕੀ ਜਾ ਰਿਹਾ ਇਹਨਾਂ ਨੂੰ ਤੇ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ ਜਿਹੜੇ ਲੋਕ ਬੈਠੇ ਵਿਦੇਸ਼ੀ ਫੰਡਿੰਗ ਲਈ ਬੈਠੇ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਹੋਣੀ ਹੈ ਇਹ ਅਸਲੀ ਬੈਠੇ ਨੇ ਇਹ ਲੋਕਾਂ ਨੂੰ ਕੋਈ ਕੰਮ ਨਹੀਂ ਹੈ ਜਾਂ ਅਰ ਕੇ ਬਾਸੀ ਕੋਈ ਮੁੱਦਾ ਛੇੜਿਆ ਹੋਇਆ ਹੈ ਮੇਰਾ ਘਰ ਪਰਿਵਾਰ ਖਰਾਬ ਹੋਇਆ ਮੈਂ ਅੰਤਗਵਾਦੀ ਪੀੜਤਾਂ ਜੱਗੀ ਜੋਲ ਰਵਨਦੀਪ ਸ਼ੇਰਾ ਬੱਗਾ ਮਤਲਬ ਇਹਨਾਂ ਨੇ ਮੇਰੇ ਤੇ ਗੋਲੀਆਂ ਚਲਵਾਈਆਂ ਸੀਗੀਆਂ ਮੇਰੇ ਤੇ ਅੱਤਵਾਦੀ ਹਮਲੇ ਕੰਨੀ ਵਾਰ ਹੋ ਗਏ ਆ ਜਦੋਂ ਮੈਂ ਦੇਖਦਾ ਵੀਡੀਓ ਮੇਰਾ ਮਨ ਰੋਂਦਾ ਹੁੰਦਾ ਹੈ ਮਨ ਔਰ ਮੇਰਾ ਖੂਨ ਖੋਲਦਾ ਹੈ ਕਿਉਂ ਆਪਾ ਇਹ ਲੋਕਾਂ ਦਾ ਵਿਰੋਧ ਕਿਉਂ ਨਹੀਂ ਕਰਦੇ ਇਹ ਲੋਕਾਂ ਦਾ ਡਟ ਕੇ ਵਿਰੋਧ ਕਰੋ ਕਿਉਂਕਿ ਇਹਨਾਂ ਨੇ ਸਾਡੇ ਸੀਐਮ ਸਾਹਿਬ ਪੂਰੇ ਪੀਐਮ ਸਾਹਿਬ ਬੱਬਰ ਸ਼ੇਰ ਸਰਦਾਰ ਬਿਆਨ ਸਿੰਘ ਜੀ ਦਾ ਮਤਲਬ ਹਸਾਬ ਲਗਾ ਲਓ ਕਿੰਨੇ ਕਤਲ ਕੀਤਾ ਹਵਾਰੇ ਦੇ ਰਾਜ ਬਣੇ ਨੇ ਔਰ ਦੇਖੋ ਇਹਨਾਂ ਦੀ ਰਿਹਾਈ ਲਈ ਕਿਹੜੇ ਕਿਹੜੀ ਪਾਰਟੀ ਜਾ ਰਹੀ ਹੈ ਕਿਹੜੀ ਕਿਹੜੀ ਪਾਰਟੀ ਨਾਲ ਸਮਰਥਨ ਕਰ ਲਈ ਹੈ ਦੋਸਤੋ ਉਹਨਾਂ ਦਾ ਵੀ ਵਿਰੋਧ ਕਰੋ ਦੇਖੋ ਬੀਬਾ ਹਰਜਿੰਦਰ ਪਾਗਲ ਪਿੱਛੇ ਗਈ ਕਿਹ ਜੀ ਰਾਜੂ ਉਹਨਾਂ ਨੂੰ ਮਿਲਣ ਲਈ ਸੁਖਵੀਰ ਬਾਦਲ ਦੇਖੋ ਜੀ ਬਾਲ ਸਾਹਿਬਾਡੇ ਇਦਾਂ ਦੀ ਰਾਜੂਆਂ ਨੂੰ ਮਿਲਣ ਲਈ ਮਤਲਬ ਕੀ ਚੀਜ਼ਾਂ ਵੈ ਮੈਨੂੰ ਸਮਝ ਨਹੀਂ ਆ ਰਹੀ ਕਿ ਸਾਡਾ ਪੰਜਾਬ ਐਡਾ ਵਧੀਆ ਵੈ ਅਸੀਂ ਪੰਜਾਬ ਚ ਐਡੇ ਖੁਸ਼ ਆ ਅਸੀਂ ਪੰਜਾਬ ਚ ਐਡੇ ਖੁਸ਼ਹਾਲ ਆ ਇਹ ਪਾਰਟੀਆਂ ਨੂੰ ਚਾਹੀਦਾ ਕਿ ਤੁਸੀਂ ਸਮਰਥਨ ਕਰਨਾ ਵੈ ਪੰਜਾਬ ਚ ਮਾਨ ਸਰਕਾਰ ਦਾ ਸਮਰਥਨ ਕਰੋ ਸੈਂਟਰ ਚ ਮੋਦੀ ਸਰਕਾਰ ਦਾ ਸਮਰਥਨ ਕਰੋ ਫਿਰ ਵੀ ਇਹ ਲੋਕ ਜਾਣ ਕੇ ਜਾਣ ਕੇ ਸਾਡੇ ਹਿਰਦੇ ਜਿਹੜੇ ਜਿੰਨੇ ਅਸੀਂ ਅੰਤਖਵਾਦ ਪੀੜਤਾਂ ਸਾਡੇ ਹਿਰਦੇ ਬਲੁੰਦਰੇ ਹੁੰਦੇ ਆ ਕਿਉਂਕਿ ਅਸੀਂ ਪਰਿਵਾਰ ਗਵਾਏ ਆ ਗੋਲੀਆਂ ਖਾਧੀਆਂ ਆ ਗੋਲੀਆਂ ਆ ਗੋਲੀਆਂ ਖਾਧੀਆਂ ਵੀ ਤੋੜਾਂ ਨੇ ਇਹ ਅੰਤਖਵਾਦੀਆਂ ਨੇ ਮੇਰੇ ਤੇ ਹਮਲਾ ਕੀਤਾ ਪੇਟ ਵਿੱਚੇ ਬੇਟ ਵਿੱਚੇ ਇਹਨਾਂ ਨੇ ਹਮਲੇ ਕੀਤੇ ਸੀ ਮਨ ਦੁਖਦਾ ਵੈ ਜਿਹੜੇ ਜਦੋਂ ਇਹ ਰਿਹਾਈ ਮੰਗਦੇ ਜਦੋਂ ਰਿਹਾਈ ਦੀ ਗੱਲਾਂ ਕਰਦੇ ਨੇ ਮੈਂ ਕਿਹਨਾ ਸਰਕਾਰ ਨੂੰ ਇੱਕੋ ਚੀਜ਼ ਕਹਨਾ ਆ ਜੋ ਕੇ ਬੇਨਤੀ ਕਰਦਾ ਸਰਕਾਰ ਨੂੰ ਇੱਕੋ ਚੀਜ਼ ਕਹਨਾ ਕਿ ਇਹਨਾਂ ਨੂੰ ਫਾਂਸੀ ਦੇ ਦਿਓ ਇਹ ਅੰਤਖਵਾਦੀਆਂ ਨੂੰ ਰਾਜੂਵਾਂ ਨੂੰ ਹਵਾਰੇ ਨੂੰ ਇਹਨਾਂ ਨੂੰ ਬਬੂਨਾ ਜੱਗੀ ਜੋਲ ਨੂੰ ਜਲਦ ਤੋਂ ਜਲਦ ਫਾਂਸੀ ਦਿਵਾਓ ਇਹ ਅੰਦੋਲਨ ਸ਼ੁਰੂ ਕਰੋ ਇਹ ਅੰਦੋਲਨ ਕਰਨਾ ਚਾਹੀਦਾ ਸਾਡੇ ਸਾਰੇ ਸਾਰਿਆਂ ਨੂੰ ਮਿਲ ਕੇ ਜਿੰਨੇ ਵੀ ਅਸੀਂ ਅੰਤਖਵਾਦ ਪੀੜਤਾਂ ਸਾਨੂੰ ਵੀ ਕੋਈ ਅੰਦੋਲਨ ਕਰਨਾ ਚਾਹੀਦਾ ਹੈ ਕਿ ਹਵਾਰੇ ਨੂੰ ਫਾਂਸੀ ਦਿਓ ਜੱਗੀ ਜੋਲ ਨੂੰ ਫਾਂਸੀ ਦਿਓ ਉਸ ਤੋਂ ਬਾਅਦ ਰਾਜੂਵਾਂ ਨੂੰ ਫਾਂਸੀ ਦਿਓ ਇਸ ਲਈ ਅਸੀਂ ਸਾਰੇ ਪੰਜਾਬ ਵਾਸੀ ਸਾਰੇ ਹਿੰਦੋਕਸ਼ਤਾਨੀ ਵਸੀ ਜਿੰਨੇ ਵੀ ਵਿਦੇਸ਼ਾਂ ਚ ਬੈਠੇ ਮੇਰੇ ਮਿੱਤਰ ਦੋਸਤ ਮੈਨੂੰ ਦੇਖ ਰਹੇ ਨੇ ਅਸੀਂ ਸਭ ਇੱਕ ਹੋਈਏ ਔਰ ਅੰਤਰਕਵਾਦੀਆਂ ਦੀ ਫਾਂਸੀ ਲਈ ਅਸੀਂ ਜਿਹੜੀ ਮੁਹਿੰਮ ਹੁਣ ਸ਼ੁਰੂ ਕਰੀਏ ਤਾਂ ਕਿ ਇਹ ਲੋਕ ਜਿਹੜੇ ਜਿਨ੍ਹਾਂ ਨੇ ਬੇਕਸੂਰਾਂ ਦੇ ਬੇਕਸੂਰਾਂ ਦਾ ਕਤਲ ਕੀਤਾ ਹੈ ਬੇਕਸੂਰਾਂ ਨੂੰ ਮਾਰੇ ਆਵੇ ਜਿਨ੍ਹਾਂ ਦੇ ਪਰਿਵਾਰ ਖਰਾਬ ਹੋਏ ਨੇ ਉਹਦੇ ਚੋਂ ਮੈਂ ਵੀ ਇੱਕ ਅੰਤਰਕਵਾਦੀ ਪਿੜਤਾ ਔਰ ਅਸੀਂ ਬਹੁਤ ਜਲਦ ਇਕੱਠੇ ਹੋ ਕੇ ਇੱਕ ਮੁਹਿੰਮ ਸ਼ੁਰੂ ਕਰਨ ਲੱਗਿਆ ਕਿ ਅੰਤਰਕਵਾਦੀਆਂ ਨੂੰ ਜਲਦ ਤੋਂ ਜਲਦ ਫਾਟੀ ਹੋਵੇ ਜੈ ਸ਼੍ਰੀ கிருஷ்ਨਾ ਜੈ ਸ਼੍ਰੀ ਗਾ